ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਮੁਖ ਪਿਆਰੇ ਜਗਤਾਰ ਸਿੰਘ ਜੀ, ਜੋ ਹਰ ਰੋਜ਼ ਬੜੇ ਪ੍ਰੇਮ ਨਾਲ ਹਾਜ਼ਰੀਆਂ ਭਰਦੇ ਸਨ, ਉਹ ਨਿਰਗੁਣ ਤੇ ਸਰਗੁਣ ਸਰੂਪ ਦੇ ਬਹੁਤ ਸੁੰਦਰ ਵਿਆਖਿਆ ਦੇ ਰਹੇ ਸਨ, ਅਕਾਲ ਪੁਰਖ ਦੇ ਨਿਰਗੁਣ ਤੇ ਸਰਗੁਣ ਸਰੂਪ ਦੇ। ਸੋ ਇੱਕ ਦੋ ਲਾਈਨਾਂ ਦੀ ਅਰਦਾਸ ਕਰਕੇ ਫਿਰ ਇੱਕ ਕਵਿਤਾ ਮਹਿਮਾ ਧੰਨ ਧੰਨ ਬਾਬਾ ਕੁੰਦਨ ਸਿੰਘ ਦੀ ਉਹ ਪੜ੍ਹਨੀ ਹੈ, ਅਸੀਸ ਬਖਸ਼ਣਾ। ਨਿਰਗੁਣ ਰੂਪ ਹੋਏ ਪਸਰਿਆ ਨਿਰੰਕਾਰ ਬ੍ਰਹਮੰਡ ਅੰਦਰ। ਨਿਰਗੁਣ ਰੂਪ ਹੋਏ ਪਸਰਿਆ ਨਿਰੰਕਾਰ ਬ੍ਰਹਮੰਡ ਅੰਦਰ। ਗੁਰੂ ਨਾਨਕ ਵੇਸ ਧਾਰ ਆਇਆ ਸਰਗੁਣ ਸਰੂਪ ਅੰਦਰ। ਅਸਾਂ ਦੋਵੇਂ ਹੀ ਰੂਪ ਵਿਸਾਰ ਰੱਖੇ, ਅੰਧੇ ਹੋਏ ਮਾਇਆ ਮੋਹਨੀ ਦੇ ਪਿਆਰ ਅੰਦਰ। ਅੰਤ ਵੇਲਾ ਹੁਣ ਚੱਲਣ ਦਾ ਜਦੋਂ ਆਇਆ, ਜਾਗੀ ਕਨੀ ਦਿਲ ਤੇਰੇ ਭਾਉ ਭਾਉ ਅੰਦਰ। ਐਬ ਬਖਸ਼ੀ ਕਰਮ ਨਾ ਚਿਤਾਰੀ ਮੇਰੇ, ਭਾਵੇਂ ਵਰਤਿਆ ਹੋ ਗੁਨਹਗਾਰ ਮੈਂ ਸੰਸਾਰ ਅੰਦਰ। ਐਬ ਬਖਸ਼ੀ ਕਰਮ ਨਾ ਚਿਤਾਰੀ ਦਾਤਾ ਮੇਰੇ, ਭਾਵੇਂ ਵਰਤਿਆ ਹੋ ਗੁਨਹਗਾਰ ਮੈਂ ਸੰਸਾਰ ਅੰਦਰ। ਇੱਕ ਕਿਨਕਾ ਝੋਲੀ ਪਾਏ ਜੇ ਆਪਣੇ ਨਾਮ ਵਾਲਾ, ਅੰਤ ਵੇਲੇ ਜਪ ਜਾਵਾਂ ਵਾਹਿਗੁਰੂ ਪ੍ਰੇਮ ਅੰਦਰ। ਇੱਕ ਕਿਨਕਾ ਝੋਲੀ ਪਾਏ ਜੇ ਆਪਣੇ ਨਾਮ ਵਾਲਾ, ਅੰਤ ਵੇਲੇ ਹੀ ਜਪ ਜਾਵਾਂ ਵਾਹਿਗੁਰੂ ਪ੍ਰੇਮ ਅੰਦਰ। ਸੋ ਇੱਕ ਕਵਿਤਾ ਮਹਿਮਾ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ। ਜਦ ਰਹਿਮਤ ਹੋਈ ਕਰਤਾਰ ਦੀ, ਬਾਬਾ ਕੁੰਦਨ ਸਿੰਘ ਧਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਜਦ ਰਹਿਮਤ ਹੋਈ ਕਰਤਾਰ ਦੀ, ਬਾਬਾ ਕੁੰਦਨ ਸਿੰਘ ਧਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਮਾਤਾ ਪਿਤਾ ਨੂੰ ਮਿਲਨ ਵਧਾਈਆਂ, ਘਰ ਵਿੱਚ ਬਾਲਕ ਜਨਮ ਲਿਆ। ਮਾਤਾ ਪਿਤਾ ਨੂੰ ਮਿਲਨ ਵਧਾਈਆਂ, ਘਰ ਵਿੱਚ ਬਾਲਕ ਜਨਮ ਲਿਆ। ਕੋਈ ਨਾ ਜਾਣੇ ਕੋਈ ਨਾ ਬੂਝੇ, ਇਹ ਬਾਲਕ ਨਿਰੰਕਾਰੀ ਜੋਤ ਆਪ ਪਿਆ। ਕੋਈ ਨਾ ਜਾਣੇ ਕੋਈ ਨਾ ਬੂਝੇ, ਇਹ ਬਾਲਕ ਨਿਰੰਕਾਰੀ ਜੋਤ ਆਪ ਪਿਆ। ਜਦ ਰਹਿਮਤ ਹੋਈ ਕਰਤਾਰ ਦੀ, ਬਾਬਾ ਕੁੰਦਨ ਸਿੰਘ ਤਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਬਾਬਾ ਨੰਦ ਸਿੰਘ ਜੀ ਦੀ ਸੰਗਤ ਪਾਈ, ਪੂਰਬਲੇ ਕਰਮ ਮਸਤਕ ਉਦੇ ਹੋਏ। ਬਾਬਾ ਨੰਦ ਸਿੰਘ ਜੀ ਦੀ ਸੰਗਤ ਪਾਈ, ਪੂਰਬਲੇ ਕਰਮ ਮਸਤਕ ਉਦੈ ਹੋਏ। ਬਾਬਾ ਖੇਮ ਸਿੰਘ ਜੀ ਦੇ ਗੁਰ ਪਾਈ ਹੋ, ਸੇਵਕ ਮੰਦੇ ਸੇਵਕ ਤੋਂ ਸੇਵਾ ਰੂਪ ਪਏ। ਬਾਬਾ ਖੇਮ ਸਿੰਘ ਜੀ ਦੇ ਗੁਰ ਪਾਈ ਹੋ ਹੋ, ਸੇਵਕ ਮੰਦੇ ਸੇਵਕ ਤੋਂ ਸੇਵਾ ਰੂਪ ਪਏ। ਬਾਬਾ ਈਸ਼ਰ ਸਿੰਘ ਜੀ ਨੇ ਮਿਹਰ ਵਰਸਾਈ, ਸਤਿਗੁਰਾਂ ਦੀ ਹਜ਼ੂਰੀ ਸੇਵਾ ਝੋਲੀ ਪਈ। ਬਾਬਾ ਈਸ਼ਰ ਸਿੰਘ ਜੀ ਨੇ ਮਿਹਰ ਵਰਸਾਈ, ਸਤਿਗੁਰਾਂ ਦੀ ਹਜ਼ੂਰੀ ਸੇਵਾ ਝੋਲੀ ਪਈ। ਕਰਨੀ ਕਰਨੀ ਕਥਨੀ ਨਹੀਂ ਮੰਤਰਨੀ, ਮੁਰਸ਼ਦ ਤੋਂ ਇਹ ਸੁਮਤ ਲਈ। ਕਰਨੀ ਕਰਨੀ ਕਥਨੀ ਨਹੀਂ ਮੰਤਰਨੀ, ਮੁਰਸ਼ਦ ਤੋਂ ਇਹ ਸੁਮਤ ਲਈ। ਜਦ ਰਹਿਮਤ ਹੋਈ ਕਰਤਾਰ ਦੇ, ਬਾਬਾ ਕੁੰਦਨ ਸਿੰਘ ਤਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਗੁਰੂ ਗ੍ਰੰਥ ਸਾਹਿਬ ਪੂਜਿਆ ਜਾਨ ਗੁਰੂ ਨਾਨਕ, ਐਸੀ ਭਾਵਨਾ ਹਿਰਦੈ ਵਸਾਇ ਲਈ। ਗੁਰੂ ਗ੍ਰੰਥ ਸਾਹਿਬ ਪੂਜਿਆ ਜਾਨ ਗੁਰੂ ਨਾਨਕ, ਐਸੀ ਭਾਵਨਾ ਹਿਰਦੈ ਵਸਾਇ ਲਈ। ਰੋਜ਼ ਤੇਰਾਂ ਵਾਰ ਗੁਰਾਂ ਦੀ ਹਾਜ਼ਰੀ ਭਰਨੀ, ਸਵਾਸ ਅੰਤ ਤੱਕ ਪ੍ਰੀਤ ਨਿਭਾਇ ਲਈ।
ਰੋਜ਼ ਤੇਰਾਂ ਵਾਰ ਗੁਰਾਂ ਦੀ ਹਾਜ਼ਰੀ ਭਰਨੀ, ਸਵਾਸ ਅੰਤ ਤੱਕ ਪ੍ਰੀਤ ਨਿਭਾਈ ਲਈ। ਦਰ ਤੋਂ ਖਾਲੀ ਕੋਈ ਨਾ ਮੁੜਿਆ, ਘਰੋਂ ਚਲਦਿਆਂ ਦੀ ਬੁੱਝਣ ਹਾਰੇ ਹੋ। ਦਰ ਤੋਂ ਖਾਲੀ ਕੋਈ ਨਾ ਮੁੜਿਆ, ਘਰੋਂ ਚਲਦਿਆਂ ਦੀ ਪੁੱਛਣ ਹਾਰੇ ਹੋ। ਕਾਰਜ ਸਭ ਸਵਾਰਦੇ ਸੰਗਤਾਂ ਦੇ, ਐਪਰ ਰਹਿੰਦੇ ਗੁਪਤ ਨਿਰਾਰੇ ਹੋ। ਕਾਰਜ ਸਭ ਸਵਾਰਦੇ ਸੰਗਤਾਂ ਦੇ, ਐਪਰ ਰਹਿੰਦੇ ਗੁਪਤ ਨਿਰਾਰੇ ਹੋ। ਜਦ ਰਹਿਮਤ ਹੋਏ ਕਰਤਾਰ ਦੇ, ਬਾਬਾ ਕੁੰਦਨ ਸਿੰਘ ਤਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਇਹ ਸੰਗਤ ਗੁਰੂ ਰਾਮਦਾਸ ਘਰੋਂ ਆਈ, ਘੁੰਮ ਘੁੰਮ ਜਾਂਦੇ ਮਾਨ ਵਰਾਉਂਦੇ ਹੋ। ਇਹ ਸੰਗਤ ਗੁਰੂ ਰਾਮਦਾਸ ਘਰੋਂ ਆਈ, ਘੁੰਮ ਘੁੰਮ ਜਾਂਦੇ ਮਾਨ ਵਰਾਉਂਦੇ ਹੋ। ਇਹ ਸੰਗਤ ਬਾਬਾ ਜੀ ਦੇ ਸ਼ੇਰਪੁਰੇ ਤੋਂ ਗਰੀਬੀ ਤਾਰ ਹੱਥ ਚਰਨੀ ਲਾਉਂਦੇ ਹੋ। ਇਹ ਸੰਗਤ ਬਾਬਾ ਜੀ ਦੇ ਸ਼ੇਰਪੁਰੇ ਤੋਂ ਗਰੀਬੀ ਤਾਰ ਹੱਥ ਚਰਨੀ ਲਾਉਂਦੇ ਹੋ। ਦਿਲਾਂ ਦਾ ਜਾਣਨ ਹਾਰ ਸੁਆਮੀ, ਮਾੜੇ ਕਰਮ ਕਿਸੇ ਦੇ ਵਿਚਾਰੇ ਨਾ। ਦਿਲਾਂ ਦਾ ਜਾਣਨ ਹਾਰ ਸੁਆਮੀ, ਮਾੜੇ ਕਰਮ ਕਿਸੇ ਦੇ ਵਿਚਾਰੇ ਨਾ। ਸੁਮਤ ਦੇ ਸੁਖਮਨੀ ਲੜ ਲਾਏ, ਦਰ ਆਇਆ ਕੋਈ ਜੂਏ ਜਨਮ ਹਾਰੇ ਨਾ। ਸੁਮਤ ਦੇ ਸੁਖਮਨੀ ਲੜ ਲਾਏ, ਦਰ ਆਇਆ ਕੋਈ ਜੂਏ ਜਨਮ ਨਾਰੇ ਨਾ। ਜਦ ਰਹਿਮਤ ਹੋਈ ਕਰਤਾਰ ਦੀ, ਬਾਬਾ ਕੁੰਦਨ ਸਿੰਘ ਤਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਛੋਟੇ ਬੇਹੰਗਮਾਂ ਨਾਲ ਲਾਡ ਲਡਾਉਂਦੇ, ਕੀਰਤਨ ਆਪ ਸਿਖਾਉਂਦੇ ਨੇ। ਛੋਟੇ ਬੇਹੰਗਮਾਂ ਨਾਲ ਲਾਡ ਲਡਾਉਂਦੇ, ਕੀਰਤਨ ਆਪ ਸਿਖਾਉਂਦੇ ਨੇ।
ਮਾਤਾ ਪਿਤਾ ਦਾ ਪਿਆਰ ਬਖਸ਼ ਕੇ ਗੁਰੂ ਘਰ ਦੀ ਪੜ੍ਹਾਈ ਪੜ੍ਹਾਉਂਦੇ ਨੇ। ਮਾਤਾ ਪਿਤਾ ਦਾ ਪਿਆਰ ਬਖਸ਼ ਕੇ ਗੁਰੂ ਘਰ ਦੀ ਪੜ੍ਹਾਈ ਪੜ੍ਹਾਉਂਦੇ ਨੇ। ਰਹਿਮਤਾਂ ਦਾ ਸਾਗਰ ਗੁਰੂ ਨਾਨਕ ਦੇ ਭੰਡਾਰੇ, ਵੰਡਦੇ ਕਦੇ ਵੀ ਥੱਕਿਆ ਨਾ। ਰਹਿਮਤਾਂ ਦਾ ਸਾਗਰ ਗੁਰੂ ਨਾਨਕ ਦੇ ਭੰਡਾਰੇ, ਵੰਡਦਾ ਕਦੇ ਵੀ ਥੱਕਿਆ ਨਾ। ਬਚਨ ਰਸਨਾ ਤੋਂ ਨਿਕਲਿਆ ਪੂਰਾ ਹੋਵੇ, ਚੱਲਿਆ ਤੀਰ ਕਮਾਨੋਂ ਕਦੇ ਚੁੱਕਿਆ ਨਾ। ਬਚਨ ਰਸਨਾ ਤੋਂ ਨਿਕਲਿਆ ਪੂਰਾ ਹੋਵੇ, ਚੱਲਿਆ ਤੀਰ ਕਮਾਨੋਂ ਕ ਚੁੱਕਿਆ ਨਾ। ਜਦ ਰਹਿਮਤ ਹੋਈ ਕਰਤਾਰ ਦੀ, ਬਾਬਾ ਕੁੰਦਨ ਸਿੰਘ ਤਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਜਗ ਤੇ ਆਇਆ ਪੀਰ ਔਰ ਰੱਬੀ ਜਿਸ ਤੇ ਸੈਂਕੜੇ ਮੁਰੀਦ ਵੀ ਪੀਰ ਪਏ। ਜਗ ਤੇ ਆਇਆ ਪੀਰ ਔਰ ਰੱਬੀ ਜਿਸ ਤੇ ਸੈਂਕੜੇ ਮੁਰੀਦ ਵੀ ਪੀਰ ਪਏ। ਅੰਮ੍ਰਿਤ ਵਰਸਾਂਦੀ ਦ੍ਰਿਸ਼ਟੀ ਜਿਸ ਤੇ ਪੈ ਜਾਏ, ਜਨਮਾਂ ਦੇ ਮੁਖ ਉਸ ਦੇ ਗੇੜ ਗਏ। ਅੰਮ੍ਰਿਤ ਬਰਸਾਂਦੀ ਦ੍ਰਿਸ਼ਟੀ ਜਿਸ ਤੇ ਪੈ ਜਾਏ, ਜਨਮਾਂ ਦੇ ਮੁਖ ਉਸ ਦੇ ਗੇੜ ਗਏ। ਜਦ ਰਹਿਮਤ ਹੋਈ ਕਰਤਾਰ ਦੀ, ਬਾਬਾ ਕੁੰਦਨ ਸਿੰਘ ਤਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਨੂਰ ਪਿਆਰੇ ਦਾ ਚੱਲਿਆ ਨਾ ਜਾਵੇ, ਕਿੰਜ ਕਰ ਉਸਤਤ ਕਰ ਸਕਾਂ। ਨੂਰ ਪਿਆਰੇ ਦਾ ਚੱਲਿਆ ਨਾ ਜਾਵੇ, ਕਿੰਜ ਕਰ ਉਸਤਤ ਕਰ ਸਕਾਂ। ਉਪਮਾ ਪਰੇ ਤੋਂ ਪਰੇ ਬੇਅੰਤ ਹੈ ਉਸ ਦੀ, ਮੈਂ ਮੂਰਖ ਨ ਜਾਣ ਲਿਖ ਭੁੱਲ ਮੰਗਾ। ਉਪਮਾ ਪਰੇ ਤੋਂ ਪਰੇ ਬੇਅੰਤ ਹੈ ਉਸ ਦੀ, ਮੈਂ ਮੂਰਖ ਨ ਜਾਣ ਲਿਖ ਭੁੱਲ ਮੰਗਾ। ਜਦ ਰਹਿਮਤ ਹੋਈ ਕਰਤਾਰ ਦੀ, ਬਾਬਾ ਕੁੰਦਨ ਸਿੰਘ ਤਾਰਿਆ ਅਵਤਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਗੁਰੂ ਨਾਨਕ ਸਾਹਿਬ ਧੁਰੋਂ ਥਾਪਿਆ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਜੀ। ਸੰਗਤ ਜੀ, ਕਵਿਤਾ ਪੜ੍ਹਦਿਆਂ ਹੋਈਆਂ ਅਨੇਕਾਂ ਭੁੱਲਾਂ ਬਖਸ਼ ਦੇਣੀਆਂ। ਅੱਗੋਂ ਤੋਂ ਗੁਰੂ ਮਹਾਰਾਜ ਆਪ ਕਿਰਪਾ ਕਰਕੇ ਸੇਵਾ ਲੈ ਲਿਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ Inder jeet Singh ਜੀ, ਜਿਨ੍ਹਾਂ ਨੇ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਬੜੀ ਹੀ ਪਿਆਰ ਭਰੀ ਕਵਿਤਾ ਸੁਣਾਈ ਆਪ ਜੀਆਂ ਨੂੰ। ਹੁਣ ਇੱਕ ਸ਼ਬਦ ਆਜੇ ਗੁਰਮੁਖ ਪਿਆਰ।